ਪਰ ਜਿਸ ਥਾਂ ਦੇ ਉੱਤੇ ਗੋਲੀ ਚੱਲੀ ਹੈ, ਇਹ ਇਕੱਲਾ ਪੰਜਾਬ ਦੇ ਲੋਕ ਨਹੀਂ, ਦੁਨੀਆ ਭਰ ਦੇ ਵਿੱਚ ਬੈਠੇ ਕਰੋੜਾਂ ਨਾਨਕ ਨਾਮ ਲੇਵਾ ਜਿਹੜਾ ਜਿਹਦੀ ਸ਼ਰਧਾ ਉਸ ਸਾਂਝੇ ਸਥਾਨ ਦੇ ਉੱਤੇ, ਜਿਹੜਾ ਕਿ ਮੈਂ ਸਮਝਦਾ ਕਿ ਮਾਨਵਤਾ ਦਾ ਇੱਕ ਬਹੁਤ ਵੱਡਾ ਜਿਹੜਾ ਸਾਂਝੀਵਾਲਤਾ ਦਾ ਸੁਨੇਹਾ ਸਾਰੀ ਦੁਨੀਆ ਨੂੰ ਦਿੰਦਾ, ਸਾਰੀ ਦੁਨੀਆ ਦੇ ਵਿੱਚ ਲੋਕਾਂ ਦੀਆਂ ਭਾਵਨਾਵਾਂ ਇਹਦੇ ਨਾਲ ਹਰਟ ਹੋਈਆਂ। ਪਰ ਅਫਸੋਸ ਹੈ ਕਿ ਜਿਸ ਗੰਭੀਰਤਾ ਦੇ ਨਾਲ ਸੂਬੇ ਦੀ ਸਰਕਾਰ ਨੂੰ, ਸਾਡੇ ਮੁੱਖ ਮੰਤਰੀ ਸਾਹਿਬ ਨੂੰ ਲੈਣਾ ਚਾਹੀਦਾ ਸੀ, ਬੜੀ ਸ਼ਰਮ ਆਉਂਦੀ ਹੈ ਕਹਿੰਦੇ ਆ ਕਿ ਉਹ ਗੰਭੀਰਤਾ ਇੱਕ ਵਾਰੀ ਵੀ ਜਾਂ ਤਾਂ ਕੇਜਰੀਵਾਲ ਦੀ ਘੂਰੀ ਕਰਕੇ ਉਹ ਗੰਭੀਰਤਾ ਭਗਵੰਤ ਮਾਨ ਨੇ ਨਹੀਂ ਦਿਖਾਈ। ਦੇਖੋ, ਕੋਈ ਛੋਟਾ ਜਿਹਾ ਕਿਤੇ ਮਰਡਰ ਹੋ ਜਵੇ ਤੇ ਮਾੜਾ ਜਿਹਾ ਰੌਲਾ ਪੈ ਜਵੇ ਤੇ ਮੁੱਖ ਮੰਤਰੀ ਤੱਕ ਪਹੁੰਚ ਜਾਂਦੇ, ਲੇਕਿਨ ਬੜਾ ਅਫਸੋਸ ਹੁੰਦਾ ਕਿ ਅੱਜ ਤੱਕ ਮੁੱਖ ਮੰਤਰੀ ਤੱਕ ਹੀ ਕੋਈ ਸਰਕਾਰ ਦਾ ਮੰਤਰੀ ਵੀ, ਲੋਕਲ ਕਿੰਨੇ ਮੰਤਰੀ ਬੈਠੇ ਆ, ਅੱਜ ਤੱਕ ਕਿਸੇ ਨੇ ਜਾ ਕੇ ਉਸ ਦੀਵਾਰ ਦੇ ਦਰਸ਼ਨ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਜਿਹਦੇ ਉੱਤੇ ਗੋਲੀ ਲੱਗੀ ਆ ਗੁਰੂ ਰਾਮਦਾਸ ਦੇ ਦਰਬਾਰ ਦੇ ਉੱਤੇ। ਇਹ ਮੈਂ ਕੀ ਸਮਝਾਂ ਕਿ ਕੀ ਸੁਨੇਹਾ ਤੁਸੀਂ ਦੇਣਾ ਚਾਹੁੰਦੇ ਹੋ ਸਮੂਹ ਨਾਨਕ ਨਾਮ ਲੇਵਾ ਨੂੰ ਕਿ ਇਹੋ ਜਿਹੇ ਮੁਕੱਦਸ ਸਥਾਨ ਦੇ ਉੱਤੇ ਗੋਲੀ ਚੱਲੀ ਹੋਵੇ ਤੇ ਤੁਹਾਨੂੰ ਭਾਵੇਂ ਉਹ ਤਾਂ ਚੱਲੀ ਵੀ ਸਵੇਰੇ ਸਵੇਰੇ ਸੀ, ਤੁਹਾਨੂੰ ਤਾਂ ਦੋ ਘੰਟਿਆਂ ਬਾਅਦ ਉੱਥੇ ਪਹੁੰਚ ਕੇ ਤੇ ਜਾ ਕੇ ਘੱਟੋ ਘੱਟ ਗੁਰੂ ਦੇ ਦਰ ਦੇ ਉੱਤੇ ਆਪਣੀ ਇਹ ਮਾਫੀ ਤਾਂ ਮੰਗ ਲੈਣੀ ਚਾਹੀਦੀ ਸੀ ਕਿ ਮੇਰੇ ਰਾਜ ਭਾਗ ਦੇ ਵਿੱਚ ਇਹ ਕੋਈ ਬੇਅਦਬੀ ਤੋਂ ਛੋਟੀ ਗੱਲ ਆ ਕਿ ਹਰਮੰਦਰ ਸਾਹਿਬ ਦੇ ਜਿਹੜੀਆਂ ਦੀਵਾਰਾਂ ਦੇ ਵਿੱਚ ਗੋਲੀਆਂ ਲੱਗਣ। ਕਿੰਨੀਆਂ ਵਾਰੀ ਹੋਇਆ ਇਸ ਤਰ੍ਹਾਂ ਦੀਆਂ ਘਟਨਾਵਾਂ? ਕੀ ਇਹ ਆਮ ਘਟਨਾ ਸੀ ਕਿ ਸਾਰੀ ਸਰਕਾਰ ਸੁੱਤੀ ਪਈ ਤੇ ਅੱਜ ਜਿਹੜੇ ਆ ਦੋ ਦਿਨ ਹੋ ਗਏ ਘਟਨਾ ਹੋਈ ਨੂੰ ਤੇ ਹਾਲੇ ਤੱਕ ਨਹੀਂ? ਤਾਂ ਇੱਥੇ ਨਿੱਕੀ ਜਿਹਾ ਕਿਤੇ ਡਰਾਮਾ ਕਰਨਾ ਹੋਵੇ ਤੇ ਕੇਜਰੀਵਾਲ ਵੀ ਆ ਜਾਂਦਾ ਰਾਤੋਂ ਰਾਤ, ਨਹੀਂ ਤਾਂ ਸਾਡਾ ਹੈਲੀਕਾਪਟਰ ਜਾ ਕੇ ਚੱਕ ਲਿਆਉਂਦਾ ਤੇ ਸਾਰੇ ਉੱਥੇ ਪਹੁੰਚ ਜਾਂਦੇ, ਜੀ ਆਹ ਦੇਖੋ ਜੀ ਅਸੀਂ ਪਹੁੰਚੇ ਜੀ, ਇੱਕ ਇੱਥੇ ਪਹੁੰਚੇ। ਬਹੁਤ ਇਸ ਗੱਲ ਦਾ ਮੈਨੂੰ ਅਫਸੋਸ ਆ, ਮੈਂ ਇਹਦੀ ਸਖਤ ਨਿਖੇਧੀ ਕਰਦਾ ਕਿ ਇਹ ਜਿਹੜਾ ਕੰਮ ਉਹਨਾਂ ਨੇ ਕੀਤਾ ਇਹ ਬਹੁਤ ਮਾੜਾ ਕੀਤਾ। ਇਨਕੁਆਰੀ ਤਾਂ ਭੁੰਦੜ ਸਾਹਿਬ ਨੇ ਰਿਜੈਕਟ ਕਰ ਦਿੱਤੀ। ਗਵਰਨਰ ਸਾਹਿਬ ਨੂੰ ਵੀ ਅਸੀਂ ਇਸ ਇਸ਼ੂ ਦੇ ਉੱਤੇ ਮਿਲਾਂਗੇ ਤੇ ਜਿਹੜੀ ਗਰੇਵਾਲ ਸਾਹਿਬ ਵਿਸਤਾਰ ਦੇ ਵਿੱਚ ਜਿਹੜਾ ਪੁਲਿਸ ਦਾ ਰੋਲ ਆ ਉਹਨਾਂ ਨੇ ਐਕਸਪਲੇਨ ਕਰਨਾ, ਮੈਂ ਜ਼ਿਆਦਾ ਟਾਈਮ ਨਹੀਂ ਲੈਣਾ। ਉਹ ਸਾਰੀਆਂ ਚੀਜ਼ਾਂ ਅਸੀਂ ਗਵਰਨਰ ਸਾਹਿਬ ਦੇ ਕੋਲੋਂ ਜਾ ਕੇ ਤੇ ਉਹਦੀ ਮੰਗ ਜਿਹੜੀ ਆ ਉਹ ਕਰਾਂਗੇ।